ਸਸ਼ਕਲ ਜੀ ਜਗਬਣੀ ਟੀਵੀ ਤੇ ਤੁਹਾਡਾ ਸਵਾਗਤ ਕਰ ਰਹੀ ਹੈ Kusum ਅੱਜ ਹੈ ਮਾਂ ਬੋਲੀ ਦਿਵਸ ਪੰਜਾਬੀ ਮਾਂ ਬੋਲੀ ਸਾਥੋਂ ਕਿਵੇਂ ਵਿਸਰਦੀ ਜਾ ਰਹੀ ਹੈ ਇਹ ਦੱਸਣ ਦੀ ਲੋੜ ਨਹੀਂ ਹੈ ਪੰਜਾਬੀ ਮਾਂ ਬੋਲੀ ਦਾ ਕੀ ਹਸ਼ਰ ਹੋ ਰਿਹਾ ਹੈ ਇਸ ਦਾ ਬਹੁਤ ਹੀ ਹੈਰਾਨ ਕਰਨ ਵਾਲਾ ਸਬੂਤ ਮਿਲਿਆ ਹੈ ਤੁਸੀਂ ਖੋਦੀ ਦੇਖ ਲਓ ਰਿੰਕਲ ABC ਆਉਂਦੀ ਹੈ ਹਾਂ ਜੀ ਸੁਣਾ ਦਿਓ A B C D E F G H I J K L M N O P Q R S T U V W X Y Z ਉੜਾ ਐਡਾ ਹੁੰਦਾ ਨਹੀਂ ਜੀ ਨਹੀਂ ਨਹੀਂ ਮੈਡਮ ਉੜਾ ਐਡਾ ਆਉਂਦਾ ਨਹੀਂ ਮੈਡਮ ਸ਼ੁਰੂ ਤੋਂ ਹੀ ਫੇ ਪੜਿਆ ਹੀ ਨਹੀਂ ਕਦੀ ਪਹਿਲਾਂ ਯਾਦ ਜੂ ਦੀ ਭੁੱਲ ਗਿਆ ਕਦੀ ਉੜਾ ਕਿਹੜਾ ਵੱਡਾ ਛੋਟਾ ਜੀ ਸਾਰੇ ਆਂਦਾ ਉੜਾ ਐਡਾ ਜੀ ਸਸਾ ਕਕ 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 ਅੰਗਾ ਚਿੱਚਾ ਸ਼ਿਸ਼ਾ ਜਿੱਜਾ ਜਿੱਜਾ ਟੈਗਾ ਠੱਠਾ ਡੱਡਾ ਨੰਨਾ ਪਪਾ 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 ਮਈਆ ਯਾਰਾ ਰਾਲਾ ਲਲਾ ਵਾਵਾ ਰਾੜਾ ਸਸਾ ਊੜਾ ਐੜਾ ਹੰਦਾ ਨਹੀਂ ਊੜਾ ਐੜਾ ਈੜੀ ਸਹਾ ਹ ਕਖ ਕਖ ਕਗਗ ਕਗਾ ਊੜਾ ਐੜਾ ਈੜੀ ਸਹਾ ਹ ਕਖ ਕਖ ਕਗਗ ਕਗਾ ਅਗੇ ਅਗੇ ਨਹੀਂ ਹੁੰਦਾ ਊੜਾ ਐੜਾ ਈੜੀ ਸਹਾ ਹ ਕਖ ਕਖ ਕਗਗ ਕਗਾ ਚਿਚਾ ਸਛਾ ਦਜਾ ਤਜਾ ਨਾਣਾ ਟੈਂਕਾ ਠੱਠਾ ਡੱਡਾ ਠੱਡਾ stdc ਨੰਨਾ ਪਪਾ ਫਫਾ ਬੱਬਾ ਪੱਬਾ ਮਮਾ ਯਾ ਰਾਰਾ ਨੱਲਾ ਵਾਵਾ ਰੜਾ ਨਹੀਂ ਊੜਾ ਨਹੀਂ ਹੁੰਦਾ ਊੜਾ ਐੜਾ ਨਹੀਂ ਹੁੰਦਾ ਯੂਨ ਟੂ ਸੁਣਾ ਦੇ ਨਿਆ ਉੜਾ ਅੜਾ ਈੜੀ ਸਸਾਹਾ ਕੱਕਾ ਗੱਗਾ ਕਗਾ ਨੀਆ ਚਚਾ ਪੁਰਾਣੀ ਹੁੰਦਾ ਜੀ ਮਾੜੀ ਮੋਟੀ ਜੀ ਨੂੰ ਵੀ ਅੰਗਰੇਜ਼ੀ ਆਉਂਦੀ ਹੈ ਉਹਨੂੰ ਸਾਰੀ ਦੁਨੀਆ ਜੀ ਜੀ ਆਖ ਬੁਲਾਉਂਦੀ ਹੈ ਮੰਜ਼ਿਲ ਕਦੇ ਨਸੀਬ ਨਾ ਹੁੰਦੀ ਡੋਲਣ ਵਾਲੇ ਨੂੰ ਅੱਜ ਮਿਲੇ ਤਰੱਕੀ ਮਾਂ ਬੋਲੀ ਨੂੰ ਰੋਲਣ ਵਾਲੇ ਨੂੰ ਬੱਚਿਆਂ ਨੂੰ ਲੋਕੀ ਦੂਰ ਰੱਖਦੇ ਨੇ ਪੰਜਾਬੀ ਤੋਂ ਐਡੀ ਵੇ ਕੀ ਗਲਤੀ ਹੋ ਗਈ ਮਾਂ ਬੋਲੀ ਸਾਡੀ ਤੋਂ ਦੇਣ ਧਮਕੀਆਂ ਸੱਚ ਦੇ ਪਰਦੇ ਖੋਲਣ ਵਾਲੇ ਨੂੰ ਦੇਸੀ ਕਹਿੰਦੇ ਲੋਕ ਪੰਜਾਬੀ ਬੋਲਣ ਵਾਲੇ ਨੂੰ ਸਾਥੋਂ ਸਾਡੀ ਬੋਲੀ ਨਾ ਸੰਭਲੀ ਤਾਂ ਹੋਰ ਕੀ ਸੰਭਲੇਗਾ ਇਸ ਤੇ ਜ਼ਰਾ غور ਕਰਨਾ ਆਪਾਂ ਫੇਰ ਮਿਲਾਂਗੇ ਸਤਿ ਸ਼੍ਰੀ ਅਕਾਲ